ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਤੁਹਾਡਾ? Ambarsariya Jodi ਦੇ ਫੇਸਬੁੱਕ ਤੇ YouTube channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਪਣੇ ਵਾਰਿਸ ਨੂੰ ਲੈ ਕੇ ਆਏ ਹਾਂ ਦੁਰਗਿਆਣਾ ਮੰਦਿਰ, ਯਾਨੀ ਕਿ ਬੜਾ ਹਨੂਮਾਨ ਜੀ ਦੇ ਮੰਦਿਰ। ਮੱਥਾ ਟਿਕਾਇਆ, ਇਸ਼ਨਾਨ ਕਰਵਾਇਆ ਤੇ ਅੱਜ ਉਹਦੀ ਸੁਖਨਾ ਜਿਹੜੀ ਹੈ ਪੂਰੀ ਹੋ ਗਈ ਹੈ।
ਹਾਂਜੀ।
ਸੁਖਨਾ ਕੀ ਸੀ ਇਹ ਵੀ ਤੁਹਾਨੂੰ ਦੱਸਦੇ ਆ। ਪਹਿਲੇ ਤੁਹਾਨੂੰ ਨਾਲ ਨਾਲ ਪਹਿਲੇ ਇਹਦੀ ਵਾਰਿਸ ਦੀਆਂ ਉਹ ਗਤੀਵਿਧੀਆਂ, ਉਹ ਸਾਰਾ ਕੁਝ ਤੁਹਾਨੂੰ ਦਿਖਾਉਂਦੇ ਆ, ਜਿਹੜੀਆਂ ਮੂਮੈਂਟਸ ਨੇ ਬੜੀਆਂ ਸੋਹਣੀਆਂ ਜਦੋਂ ਇਹ ਮੱਥਾ ਟੇਕਣ ਆਉਂਦਾ ਸੀਗਾ। ਨੌ ਨਰਾਤੇ, ਨੌ ਨਰਾਤੇ ਤੇ ਦਸਵੀਂ ਜੋਤ, ਦਸਵੀਂ ਜੋਤ ਨਹੀਂ, ਦਸਵਾਂ ਦੁਸਹਿਰਾ ਹਨਾ।
ਅੱਛਾ।
ਤੇ ਅੱਜ ਜਿਹੜਾ ਯਾਨੀ ਕਿ ਲਾਸਟ ਦਿਨ ਹੁੰਦਾ, ਅੱਜ ਦੇ ਦਿਨ ਇਸ਼ਨਾਨ ਕਰਵਾ ਲੈਣਾ ਹੁੰਦਾ ਤੇ ਸਾਰੇ ਸੁੱਖਨਾ ਪੂਰੀ ਹੋ ਗਈ ਹੁੰਦੀ ਆ। ਤੇ ਇਹ ਅਸੀਂ ਲਗਾਤਾਰ ਨਾਲ ਨਾਲ ਤੁਸੀਂ ਤਸਵੀਰ ਦੇਖੋ ਤੇ ਨਾਲ ਨਾਲ ਦਰਸ਼ਨ ਕਰੋ ਬੜਾ ਹਨੂਮਾਨ ਜੀ ਦੇ, ਦੁਰਗਿਆਣਾ ਮੰਦਿਰ ਜੀ ਦੇ, ਕਿ ਕਿਸ ਤਰੀਕੇ ਨਾਲ ਜਿਹੜਾ ਹੈ ਇਹ ਅਸੀਂ ਮੱਥਾ ਟਿਕਾਇਆ ਹੈ। ਉਹ ਰੋਕਿਆ, ਥੱਕ ਗਿਆ ਹੁਣ। ਤੇ ਇਹ ਸੁੱਖਨਾ ਜਿਹੜੀ ਅਸੀਂ ਸਾਡੇ ਮੇਰਾ ਦੋਸਤ ਹੈਗਾ, ਉਹਦਾ ਬੇਟਾ ਲੰਗੂਰ ਬਣਿਆ ਸੀਗਾ ਪਿਛਲੇ ਸਾਲ, ਪਿਛਲੇ ਤੋਂ ਪਿਛਲੇ ਸਾਲ ਸੀ ਨਾ।
ਹਾਂ ਹਾਂ, ਪਿਛਲੇ ਸਾਲ ਹੀ ਸੀ।
ਹਾਂ, ਤੇ ਉਦੋਂ ਸਾਡੀ ਦੁਕਾਨ ਦੇ ਲਾਗੇ ਉਹਨਾਂ ਦੀ ਦੁਕਾਨ ਹੈ, ਉਹਨੇ ਸੁੱਖਨਾ ਸੁੱਖੀ ਸੀਗੀ ਕਿਉਂਕਿ ਵਾਰਿਸ ਹੋਣ ਵਾਲਾ ਸੀ, ਤੇ ਉਹਨੇ ਕਿਹਾ ਸੀਗਾ ਕਿ ਜਦੋਂ ਤੁਹਾਡੇ ਘਰ ਬੇਟਾ ਹੋਇਆ ਤੇ ਤੁਸੀਂ ਅਹ, ਜਾ ਕੇ ਤਾਂ ਮੱਥਾ ਟਿਕਾਉਣਾ ਹੈ, ਲੰਗੂਰ ਬਣਾਉਂਗੇ। ਮੈਂ ਅਸੀਂ ਉਦੋਂ ਕਿਹਾ ਦਿੱਤਾ ਕੋਈ ਗੱਲ ਨਹੀਂ, ਚਲੋ ਹੁੰਦਾ ਹੀ ਹੈ ਨਾ, ਸਾਨੂੰ ਲੋੜ ਸੀ ਕਿ ਬੜੇ ਬੜੇ ਚਿਰ ਦੀ ਹੈ ਸਾਡੀ ਏਰੀਆ ਮਾਰਾ ਪਰਮਾਤਮਾ ਦੇ ਅੱਗੇ ਅਰਜ਼ੀ ਲੱਗੀ ਹੋਈ ਸੀ ਤੇ ਉਹ ਜਿਹੜੀ ਕਿ ਪੂਰੀ ਹੋਈ ਆ। ਤੇ ਅਸੀਂ ਇਹ ਸੁੱਖਨਾ ਜਿਹੜੀ ਆ ਉਹ ਪੂਰੀ ਕਰ ਲਈ ਆ।
ਰੁਕ ਜਾਓ।
ਦਰਅਸਲ ਸੁਖਨਾ ਸਾਡੇ ਜਿਹੜੇ ਨੇ ਚਾਹਣ ਵਾਲੇ ਸਾਡੇ ਕਸਟਮਰ ਸੀਗੇ, ਉਹਨਾਂ ਨੇ ਬਹੁਤ ਸਾਰੀਆਂ ਕੀਤੀਆਂ।
ਹਾਂ, ਸਾਡੇ ਸ਼ਾਪ ਤੇ ਰੈਗੂਲਰ ਜਿਹੜੇ ਕਸਟਮਰ ਆਉਂਦੇ ਸੀ, ਜੋ ਵੀ ਸਾਨੂੰ ਮਿਲ ਕੇ ਜਾਂਦੇ ਸੀ, ਤੇ ਸਾਹੀ ਸਾਰੇ ਇਹੀ ਅਰਦਾਸ ਕਰਦੇ ਸੀ ਕਿ ਚਲੋ ਜੀ ਧੀਆਂ ਨੇ ਤੇ ਪਰਮਾਤਮਾ ਹੁਣ ਧੀਆਂ ਨੂੰ ਵੀ ਕੱਜ ਦੇਵੇ, ਇੱਕ ਛੋਟਾ ਜਿਹਾ ਵੀਰ ਦੇ ਦੇ, ਤਾਂ ਕਿ ਦੇਖੋ ਧੀਆਂ ਦੁਖਦੀਆਂ ਨਹੀਂ ਹੈ, ਪਰ ਇਹਨਾਂ ਦੇ ਨਾਲ ਇੱਕ ਆਸ ਹੁੰਦੀ ਹੈ ਧੀਆਂ ਨੂੰ ਪੇਕੇ ਘਰ ਦੀ ਮੁੜਨ ਦੀ ਕਿ ਸਾਡੇ ਕੋਲ ਕੋਈ ਹੈ ਜਿੱਥੇ ਅਸੀਂ ਜਾ ਕੇ ਬਹਿ ਸਕਦੀਆਂ ਵਾਂ। ਤੇ ਬਸ ਜੀ ਇੱਕ ਉਹਨਾਂ ਸਾਰਿਆਂ ਦੀਆਂ ਦੁਆਵਾਂ ਸਦਕਾ ਪਰਮਾਤਮਾ ਨੇ ਸਾਡੀ ਝੋਲੀ ਭਰੀ ਹੈ।
ਹੂੰ
ਤੇ ਅਸੀਂ ਪਹਿਲੇ ਤਾਂ ਆਪਣੀਆਂ ਸੁੱਖਣਾ ਪੂਰੀਆਂ ਕੀਤੀਆਂ, ਜਿੱਥੇ ਜਾ ਜਾਂਦੇ ਹਾਂ, ਸ਼ਹੀਦਾਂ ਸਾਹਿਬ, ਬਾਬਾ ਬੁੱਢਾ ਸਾਹਿਬ, ਡੇਰਾ ਸਾਹਿਬ ਮੱਥਾ ਟੇਕ ਕੇ ਆਏ ਹਾਂ।
ਇਹ ਉਹ
ਤੇ ਹੁਣ ਅੱਗੋਂ ਜੋ ਵੀ ਸਾਡੇ ਚਾਹਣ ਵਾਲਿਆਂ ਨੇ, ਸਾਡੇ ਰਿਲੇਸ਼ਨ 'ਚ ਜਿੰਨੇ ਜਿੰਨੇ ਵੀ ਜਿੰਨਾ ਸਾਡਾ ਸਰਕਲ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੇ ਲਈ ਅਰਦਾਸਾਂ ਕੀਤੀਆਂ, ਸੁੱਖਣਾ ਸੁੱਖੀਆਂ। ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਵੀ ਕਿਸੇ ਵੀ ਭੈਣ ਭਰਾ ਦੀ ਕੋਈ ਸੁੱਖਣਾ ਇਹੋ ਜਿਹੀ ਰਵੇ ਨਾ ਕਿ ਜਿੱਤੋਂ ਮਤਲਬ ਸਾਡੇ ਬੱਚੇ ਦੇ ਸਿਰ 'ਤੇ ਕੋਈ ਭਾਰ ਹੋਵੇ ਜਾਂ ਕਿੱਦਾਂ ਵਾ। ਅਸੀਂ ਸਾਰੀਆਂ ਸੁੱਖਣਾ ਲਾਹ ਰਹੇ ਹਾਂ। ਤੇ
ਇਸ ਤੋਂ ਬਾਅਦ ਸਾਡੀ ਹੁਣ ਅਗਲੀ ਇੱਕ ਸੁਖਨਾ ਹੋਰ ਹੈ, ਨਕੋਦਰ ਵੀ ਜਾਣਾ ਹੈ। ਕੱਲ ਨੂੰ ਕੋਈ ਕਵੇ ਨਾ ਕਿ ਨਕੋਦਰ ਗਏ ਜਾਂ ਉੱਥੇ ਗਏ, ਅਸੀਂ ਸਾਰੇ ਇਹ ਸੁਖਨਾ ਪੂਰੀਆਂ ਕਰਨੇ, ਕਿਉਂਕਿ ਨਕੋਦਰ ਵੀ ਅਸੀਂ ਦੀ ਸੁਖਨਾ ਜਿਹੜੀ ਆ, ਸਾਡੇ ਇੱਕ ਕਸਟਮਰ ਨੇ ਸਾਡੇ ਲਈ ਅਰਦਾਸ ਕੀਤੀ ਸੀਗੀ ਉਦੋਂ, ਤੇ ਸਾਨੂੰ ਇਹ ਲੱਗਦਾ ਹੈ ਕਿ ਪ੍ਰਮਾਤਮਾ ਇੱਕ ਹੀ ਹੁੰਦਾ, ਅਰਦਾਸ ਕਿਤੇ ਵੀ ਕੀਤੀ ਹੋਵੇ ਉਹ ਪੂਰੀ ਹੋ ਜਾਂਦੀ ਹੈ। ਔਰ ਜਦੋਂ ਲੋਕ ਤੁਹਾਡੇ ਲਈ ਅਰਦਾਸਾਂ ਕਰਦੇ ਨਾ, ਉਹ ਬੜੀ ਵੱਡੀ ਗੱਲ ਹੁੰਦੀ ਹੈ, ਕਿਉਂਕਿ ਆਪ ਤਾਂ ਅਸੀਂ ਅਰਦਾਸਾਂ ਕਰਦੇ ਹੀ ਹਾਂ, ਅਸੀਂ ਆਪਣੇ ਲਈ ਤਾਂ ਮੰਗਦੇ ਹੀ ਹਾਂ, ਪਰ ਕਿਸੇ ਲਈ ਕੋਈ ਮੰਗਦਾ ਹੈ ਨਾ, ਬਹੁਤ ਜਾਂ ਤਾਂ ਉਹਦੇ 'ਚ ਬਹੁਤ ਜ਼ਿਆਦਾ ਸੱਚਾਈ ਹੁੰਦੀ ਆ, ਬਹੁਤ ਕੁਝ ਉਹਦੇ ਲਈ ਹੁੰਦਾ, ਬੜੀ ਵੱਡੀ ਗੱਲ ਹੁੰਦੀ ਆ।
ਆਪਣੇ ਲਈ ਹਾਂ, ਆਪਣੇ ਲਈ ਤਾਂ ਹਰ ਕੋਈ ਮੰਗਦਾ ਹੈ।
ਤੇ ਸਾਡੇ ਲਈ ਬਹੁਤ ਅਰਦਾਸਾਂ ਹੋਈਆਂ ਨੇ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੇ ਅੱਜ ਅਸੀਂ ਇੱਕ ਇੱਕ ਕਰਕੇ ਉਹ ਜਿਹੜੀਆਂ ਸੁੱਖਣਾ ਪੂਰੀਆਂ ਵੀ ਕਰ ਰਹੇ ਹਾਂ, ਤੇ ਅੱਜ ਇੱਕ ਸੁੱਖਣਾ ਜਿਹੜੀ ਆ ਪੂਰੀ ਹੋ ਗਈ ਹੈ। ਹੁਣ ਅੱਗੇ ਨਕੋਦਰ ਦਾ ਸਫ਼ਰ ਹੋਣਾ, ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਵਾਂਗੇ, ਉਹਦਾ ਵੀ ਵਲੌਗ ਦਿਖਾਵਾਂਗੇ, ਕਿਉਂਕਿ ਪਹਿਲੇ ਤੋਂ ਸਾਡੇ ਚੈਨਲ ਦੇ ਉੱਤੇ ਸ੍ਰੀ ਦਰਬਾਰ ਸਾਹਿਬ ਦੀ, ਸ੍ਰੀ ਆਪਣਾ ਬਾਬਾ ਬੁੱਢਾ ਸਾਹਿਬ ਜੀ ਦੀ ਗਏ ਸੀਗੇ, ਬਾਬਾ ਬੁੱਢਾ ਸਾਹਿਬ ਦੀ ਬੀੜ ਬੀੜ ਤੇ ਵੀ ਗਏ ਸੀ, ਉੱਥੇ ਮੱਥਾ ਟੇਕਿਆ, ਉਹ ਵੀ ਪਏ ਹੋਏ ਨੇ, ਸਾਰਾ ਪਿਆ ਹੋਇਆ ਵਲੌਗਸ ਵਗੈਰਾ। ਇਹ ਵਲੌਗ ਵੀ ਤੁਸੀਂ ਸਾਨੂੰ ਲੱਗਦਾ ਹੈ ਕਿ ਬਹੁਤ ਪਿਆਰ ਦੋਗੇ ਇਸ ਵਲੌਗ ਨੂੰ ਵੀ, ਤੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਜ਼ਰੂਰ ਕਰ ਦਿਓ।
ਤੇ ਕਮੈਂਟ ਕਰਕੇ ਸਾਨੂੰ ਇਹ ਦੱਸੋ ਤੁਸੀਂ ਸਾਨੂੰ ਕਿੱਥੋਂ ਕਿੱਥੋਂ ਦੇਖ ਰਹੇ ਹੋ।
ਇੱਕ ਗੱਲ ਹੋਰ ਵੀ ਆ, ਬਾਰ-ਬਾਰ ਅਸੀਂ ਕਹਿੰਦੇ ਹੁੰਦੇ ਆ ਕਿ ਇਹਨਾਂ ਦਾ ਚਾਚਾ ਬੜਾ ਵੱਡਾ ਠੱਗ ਜੇ, ਉਹਨੇ ਠੱਗੀ ਮਾਰੀ ਸੀਗੀ, ਪਰ ਸਾਡੇ ਨਾਲ ਪ੍ਰਮਾਤਮਾ ਹੈ ਤੇ ਸਾਡਾ ਪ੍ਰਮਾਤਮਾ ਹਰ ਸਮੇਂ ਸਾਥ ਦਿੰਦਾ ਹੈ ਸਾਡਾ, ਹਰ ਦੁੱਖ ਤੇ ਸੁੱਖ ਤੇ ਸਾਨੂੰ ਕੋਈ ਦੁੱਖ ਆਉਣ ਹੀ ਨਹੀਂ ਦਿੰਦਾ। ਧੰਨਵਾਦ ਆ ਪ੍ਰਮਾਤਮਾ ਦਾ ਬਹੁਤ ਬਹੁਤ ਜ਼ਿਆਦਾ, ਜਿਹੜਾ ਸਾਡੇ ਨਾਲ ਹਮੇਸ਼ਾ ਸਹਾਈ ਹੁੰਦਾ। ਤੇ ਇਹ ਵਲੌਗ ਨੂੰ ਜ਼ਰੂਰ ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।